ਇਕ ਓੰਕਾਰ ਸ੍ਰੀ ਵਾਹਿਰੂ ਜੀ ਕੀ ਪਾਤਸ਼ਾਹ ਪਾਤ ਸਾਹੀ ਦਸਵੀਂ ਕਬੇ ਬਾਚ ਬੇਨਤੀ ਚਉਪਈ ਅਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਸਵ ਚਰਨ ਨਨਮਨ ਰਹੇ ਮਾਰਾ ਆਪਣਾ ਜਾਨ ਗਰੁਪ੍ਰਤ ਪਾਰਾ ਅਮਰੇ ਦੁਸ਼ਟ ਸਬਾ ਤੁਮ ਕਾਵ ਹੋ ਆਪ ਹਾਥ ਦੈ ਮਿਹ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੌਰਾ ਚਾਨ ਦੇ ਜਿ ਕਰ ਤਗਰੀ ਹੈ ਸਭ ਬੈਰਨ ਕੋ ਆਜ ਸੰਗਰੀ ਹੈ ਪੂਰਨ ਹੋਏ ਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਕਮ ਹੈ ਛਾੜ ਕੋਈ ਅਵਰ ਨਾ ਤਾਉ ਜੋਬਰ ਚਾਹੋ ਸੁਤਮ ਤੇ ਪਾਉ ਸੇਵਕ ਸੇਖ ਹਮਾਰੇ ਤਰ ਹੈ ਚੋਂ ਚੋਂ ਨੋ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਅਬਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੀਤੂ ਗ੍ਰਿਹੁਰ ਚਾ ਕਰਾ ਖਲੇ ਹੋ ਮਹਿਰਾ ਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਬਰੇ ਚਤਰ ਤਸਕੰਤਾ ਕਾਲ ਪਾਏ ਬ੍ਰਹਮਾ ਪਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਪੇਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰੈ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੀਪ ਤੇਤ ਜਿਥਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗਰੂ ਸਮਝੇ ਹੋ ਹਮਾਰਾ ਨਮਸਕਾਰਤ ਸੇ ਕਹ ਮਾਰੇ ਸਕਲ ਪ੍ਰਜਾਇਨ ਆਪ ਸਾਰੇ ਜਵ ਕਨ ਕੋ ਸਵਗੁਨ ਸੁਖਤੀਓ ਸਤਰਨ ਕੋ ਬਲ ਮੋਬਦ ਕੀਓ ਕਰਗੜ ਕੇ ਆਂਦਰ ਕੇ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ते कोचर असतूला सब पार कृपा दृष्ट कर भूला संतन दुख पाए दुखी सुख पाए साधन के सुखी एक एक की पीर पहचाने गड़ गड़ गे बड़ बड़ जाने जब उद कर तारा जब कर तारा तो भर जातर तब दे अपारा जब आ करत हो कब हो तो मैं मिलत दे तर सब हो जेते बदन श्रेष्ठ सब तारे आप अपनी बोझ उचारे ਤਮਸਭੀ ਤੇ ਰਹੈਤ ਰਹਿਤ ਨਰਾਲਮ ਜਾਨਤ ਭੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਨੰਬ ਆਦ ਅਨੀਲ ਅਨਾਤ ਅਸੰਭ ਤਾਕਾ ਮੂਡ ਉਚਾਰਤ ਭੇਦ ਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਕ ਕੋ ਕਿਰਪਾ ਹਨ ਹਨੂਮਾਨ ਤ ਮਹਾ ਮੂਡ ਕਸ਼ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਗਾ ਜੀਨਤ ਨਿਪੇਵ ਆਪਾ ਆਪਣੀ ਬੁੱਧ ਹੈ ਚੇਤੇ ਪ੍ਰੰਤਤ ਭਿੰਨ ਭਿੰਨ ਤੁਹੇ ਤੇਤੀ ਸਮਰਾ ਲਖਾ ਨਾ ਜਾਏ ਬਸਾਰਾ ਕਹਿ ਬਿਦਸਾ ਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪ ਸਰੂਪਾ ਰੰਗ ਪਿਉ ਆਵਨੇ ਪੂਪਾ ਅੰਡਜ ਜੇਰੇ ਕੇ ਸੇਤੇ ਜੀਨੀ ਉਤਪੁਜ ਕਾਨ ਬਾਰ ਰਚਿ ਦੇਨੀ ਕਹੋ ਹੂ ਰਾਜਾ ਹਵੇ ਬੈਠਾ ਕਹੋ ਸੇਮਟ ਪਿਆ ਸੰਗਰੇ ਕੈਕ ਸਾਖਰੀ ਸ੍ਰੇਸ਼ਟ ਦਿਖਾਈ ਚੰਪਾਵ ਆਤ ਜਗਾਦ ਸਰੂਪ ਸਿਯਮ ਪਵ ਅਪਰਚਾ ਬਿਰੀਤਮ ਕਰੋ ਸੇਕੂ ਪਾਰ ਅਸਿਕ ਸੰਗਰੋ ਦੁਸ਼ਟੀ ਤੇ ਅਟਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸੇ ਤੋ ਚ ਤਵ ਸਰ ਨਹੀਂ ਪਰੇ ਤਨ ਕੇ ਦੁਸ਼ਟ ਦੁਗਤ ਹਵੇ ਮਰੇ ਪੁਰਖ ਜਵਨ ਪਗ ਬਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਢਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨੇ ਆਏ ਹੈ ਰਚਾ ਹੋਏ ਤਾਹੇ ਸਭ ਕਾਲਾ ਟੋਸਟ ਅਰੇਸਟ ਟਰੇ ਤਦ ਕਾਲਾ ਕਰਪਾ ਦਰਸ਼ਤ ਤਾਨ ਚਾਹੇ ਹਨੇਰੇ ਹੋ ਤਾਂ ਕੇ ਤਾਪ ਤਨਖ ਮੋਹਰੇ ਹੋ ਕਰੇ ਦਸੇ ਦਗਰ ਮੋ ਸਭ ਹੋਈ ਦ੍ਰਿਸ਼ਟੀ ਚਾ ਵਛੈ ਸਕੈ ਨ ਕੋਈ ਇਕ ਪਾਰੇ ਚੰਦ ਮਸ ਬਾਰੇ ਕਾਲ ਪਾਸਤੇ ਤਾਹੀ ਉਬਾਰਾ ਜੰਤਰ ਨਾਮ ਤੇ ਹਰੋ ਕਹਾ ਆਦਾਰਤ ਡੋਸ਼ਤ ਦੋਖ ਦਿ ਰਹਾ ਹਰਗ ਕੇਤ ਮੇ ਸਰਨ ਤਿ ਹਾਰੀ ਆਪ ਹਾਥ ਦ ਲੈ ਹੋ ਉਬਾਰੀ ਸਰਬ ਧਰਮ ਹੋ ਸਹਾਇਏ ਵਿਵਸਥ ਦੋ ਤੇ ਲੈ ਹੋ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਾਤਸ਼ਾਹ ਪਾਤ ਸਾਹੀ ਦਸਵੀਂ ਕਬੇ ਬਾਚ ਬੇਨਤੀ ਚੌਪਈ ਅਮ੍ਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਸਵ ਚਰਨ ਨਨ ਮੰਨ ਰਹੇ ਮਾਰਾ ਆਪਣਾ ਜਾਨ ਗੁਰ ਪ੍ਰਤਪਾਰ ਅਮ੍ਰੇ ਦੂਸਤ ਸਬਾ ਤੁਮ ਕਾਵ ਹੋ ਆਪ ਹਾਥ ਦੇ ਮਿਹ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੌਰਾ ਚਾਨਣ ਜਿਕਰ ਤਗਰੀ ਹੈ ਸਭ ਬੈਰਨ ਕੋ ਆਜ ਸੰਗਰੀ ਹੈ ਪੂਰਨ ਹੋਏ ਮਾਰੀ ਆਸਾ ਤੋਰ ਪੈਨ ਕੀ ਰਹ ਪਿਆਸਾ ਤਮਹਿ ਛਾੜ ਕੋਈ ਅਵਰ ਨਾ ਤਿ ਆਉ ਜੋਬਰ ਚਾਹੋ ਸੁਤਮਤੇ ਪਾਉ ਸੇਵਕ ਸੇਖ ਹਮਾਰੇ ਤਰਹਿ ਚੋਂ ਚੋਂੋ ਸਤਰ ਹਮਾਰੇ ਮਾਰੀ ਹੈ ਸਾਪ ਹਾਥ ਦੇ ਮੁਝੇ ਅਵਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੀਤੂ ਜੁਗ ਰਹੁ ਰਚਾ ਕਰਾ ਖਲੇ ਹੋ ਮਹਿਰਾ ਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਬ੍ਰਿ ਚਤਰ ਤਸਕੰਤਾ ਕਾਲ ਪਾਏ ਬ੍ਰਹਮਾ ਪਵਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ ਅਸ ਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੀਪ ਤੇਤ ਜਿਚ ਨੂੰ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿਹੁ ਹਮਾਰਾ ਨਮਸਕਾਰਤ ਸੇ ਕਹ ਮਾਰੇ ਸਕਲ ਪ੍ਰਜਾਇਨ ਆਪ ਸਵਾਰੇ ਸਵ ਕਨ ਕੋ ਸਵ ਗੁਨ ਸੁਖਤੀਓ ਸਤਰਨ ਕੋ ਬਲ ਮੋਬਦ ਕੀਓ ਕਰ ਗੜਕੇ ਅੰਦਰ ਕੇ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ ते कोचर असतूला सब पार कृपा दृष्ट कर भूला संतन दुख पाए ते दुखी सुख पाए साधन के सुखी एक एक की पीर पछाने गड़गड़ के बड़बड़ के जाने जब उद करक कर कर भर जातर तब दे अपारा जब आ करक तो हो कब हो तो मैं मिलत दे तर सब हो जेते बदन सृष्टि सब तारे आप अपनी बोझ उचारे ਤਮਸਭੀ ਤੇ ਰਹੇ ਤਨਰਾਲਮ ਜਾਨਤ ਭੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਅਨਾਤ ਅਸੰਭ ਤਾਕਾ ਨੂੰਡ ਉਚਾਰਤ ਭੇਦ ਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਕ ਕੋ ਕਿਰਪਾ ਹਨ ਹਨੁਮਾਨ ਤ ਮਹਾ ਨੂੰਡ ਕਸ਼ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਗਾ ਚੀਨਤ ਨਿ ਭੇਵ ਆਪ ਆਪਣੀ ਬੁਧ ਹੈ ਚੇਤੇ ਪ੍ਰਨਤ ਭਿੰਨ ਪਿੰਨ ਤੁਹ ਤੇਤੀ ਤਮਰਾ ਲਖਾ ਨਾ ਜਾਏ ਬਸਾਰਾ ਕਹਿ ਬਿਦਸਾ ਜਪਤਮ ਸੰਸਾਰਾ ਇੱਕੈ ਰੂਪ ਅਨੂਪ ਸਰੂਪਾ ਰੰਗ ਪਿਓ ਰਾਮ ਨੇ ਪੂਪਾ ਅੰਡਜ ਜੇਰੇ ਕੇ ਸੇ ਤੇ ਕੀਨੀ ਉਤਪਜ ਕਾਨ ਬਾਰ ਰਚ ਦੇਨੀ ਕਹੋ ਹੋ ਰਾਜਾ ਹਵੇ ਬੈਠਾ ਕਹੋ ਸਿੰਬੜ ਪਿਆ ਸੰਗਰੇ ਕੈਕ ਸਾਗਰੀ ਸ੍ਰੇਸ਼ਟ ਦਿਖਾਈ ਚੰਪਾਵ ਆਤ ਚਗਾਦ ਸਰੂਪ ਸਿਯੰਪਵ ਅਪਰਚਾ ਬਿਰੇਤਮ ਕਰੋ ਸੇਕੁ ਪਾਰ ਅਸਿਕ ਸੰਗਰੋ ਦੁਸ਼ਟੀ ਤੇ ਅਟਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸਿਤ ਹੋਜ ਤਵ ਸਰ ਨਹੀਂ ਪਰੇ ਤਨ ਕੇ ਦੁਸ਼ਟ ਦੁਗਤ ਹਵੇ ਮਰੇ ਪੁਰਖ ਜਵਨ ਪਗ ਬਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਢਾਰੇ ਜੋ ਕਲ ਕੋ ਇਕ ਭਾਰਤ ਆਇ ਹੈ ਤਾਂ ਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਟੋਸਟ ਅਰੇਸਟ ਟ੍ਰੇਤ ਦਕਾਲਾ दृष्ितनचायरे होता किता पतanaरे हो, हो करद से negara म हुई दुष्टि چاच सन कोئई एकबारे जन् सभा का leपासतेताहबारा जत्र नमतिह कहादाद दोष्ट दगद रहा खार्ग केत۾ सदतिहािया पदलेबातम होसाहाई षतदुतेले बचाई ੴ ਸ੍ਰੀ ਵਾਹਿਗੁਰੂ ਜੀ ਕੀ ਪਾਤਸ਼ਾਹੀ ਦਸਵੀਂ ਕਬੇ ਬਾਚ ਬੇਨਤੀ ਚੌਪਈ ਅਮ੍ਰੇ ਗਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਸਵ ਚਰਨ ਨਨ ਮੰਨ ਰਹੇ ਮਾਰਾ ਆਪਣਾ ਜਾਨ ਨਗਰੁ ਪ੍ਰਤਿ ਪਾਰਾ ਅਮ੍ਰੇ ਦੁਸਤ ਸਬਾ ਤੁਮ ਕਾਵਹੁ ਆਪ ਹਾਥ ਦੈ ਮਿਹ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਖ ਸਬਾ ਕਰਤਾਰਾ ਮੌਰਾਂ ਚਾਂਦ ਜਿ ਕਰ ਤਗਰੀ ਐ ਸਭ ਬੈਰਨ ਕੋ ਆਜ ਸੰਗਰੀ ਐ ਪੂਰਨ ਹੋਏ ਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਤੇ ਆਉ ਜੋਬਰ ਚਾਹੋ ਸੁਤਮਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੋਂ ਚੋਂ ਨੋ ਸਤਰ ਹਮਾਰੇ ਮਾਰੀ ਹੈ ਸਾਪ ਹਾਥ ਦੇ ਮੁਝੇ ਅਬਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੀਤੂ ਚੁਕਰ ਹੋ ਰਚਾ ਕਰਾ ਖਲੇ ਹੋ ਮਹਿ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਬਰੀ ਚਤਰ ਤਸਕੰਤਾ ਕਾਲ ਪਾਏ ਬ੍ਰਹਮਾ ਪਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ ਸਹ ਸਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸਵ ਕੀਓ ਬੇਦਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੀਪ ਤੇਤ ਜਿਚਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗਰੂ ਸਮਝਿ ਹੂ ਹਮਾਰਾ ਨਮਸਕਾਰਤਿ ਸੇ ਕਹ ਮਾਰੇ ਸਕਲ ਪ੍ਰਜਾਇਨ ਆਪ ਸਵਾਰੇ ਜਵ ਕਨ ਕੋ ਸਵਗੁਨ ਸੁਖਤੀਓ ਸਤਰਨ ਕੋ ਬਲ ਮੋਬਦ ਕੀਓ ਕਰ ਗੜਕੇ ਅੰਦਰ ਕੇ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ केटी ते चर असतूला सब पार कृपा दृष्ट कर भूला संतन दुख पाए ते दुखी सुख पाए साधन के सुखी एक एक की पीर पछाने ने गड़, गड़ के बड़, बड़ के जाने जब उद करक कर तारा तो कर तारा तो भर चातर तब देहि अपारा जब आ करक हो कब हूँ तो मैं मिलत देह तर सब हूँ जेते बदन श्रेष्ठ सब तारे आप अपनी बोझ उचारे ਤਮਸਭੀ ਤੇ ਰਹੈਤ ਨਰਾਲਮ ਜਾਨਤ ਭੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਨੰਬ ਆਦ ਅਨੀਲ ਅਨਾਤ ਅਸੰਭ ਤਾਕਾ ਮੂਡ ਉਚਾਰਤ ਭੇਦ ਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਕ ਕੋ ਕਿਰਪਾ ਹਨ ਹਨੂਮਾਨ ਤ ਮਹਾ ਮੂਡ ਕਸ਼ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਗਾ ਜੀ ਨਤਨੇ ਭੇਵ ਆਪ ਆਪਣੀ ਬੁਧ ਹੈ ਚੇਤੇ ਪਰਨਤ ਭਿੰਨ ਪਿੰਨ ਤੁਹੇ ਤੇਤੀ ਤਮਰਾ ਲਖਾ ਨਾ ਜਾਏ ਬਸਾਰਾ ਕਹਿ ਬਿਦਸਾ ਜਪਤੁ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਗ ਪਿਉ ਰਾਮਨੇ ਪੂਪਾ ਅੰਡਜ ਜੇਰੇ ਕੇ ਸੇਤੇ ਜੀਨੀ ਉਤਪੁਜ ਕਾਨ ਬਹਾਰ ਰਚਿ ਦਿਨੀ ਕਹੋ ਹੋ ਰਾਜਾ ਹਵੇ ਬੈਠਾ ਕਹੋ ਸਿੰਬੜ ਪਿਆਸੰਗਰੇ ਕੈਕ ਸਾكري ਸ੍ਰਿਸ਼ਟ ਦਿਖਾਈ ਚੰਪਾਵ ਆਤ ਚਗਾਦ ਸਰੂਪ ਸਿਯੰਪਵ ਬਰਚਾ ਮਰੀਤਮ ਕਰੋ ਸੇਕੋ ਬਾਰ ਅਸਿਕ ਸੰਗਰੋ ਦੁਸ਼ਟੀ ਤੇ ਅਟਵਤ ਉਤਪਾਤਾ ਸਕਲਮਲੇਸ਼ ਕਰੋ ਰਨ ਕਾਤਾ ਜੇ ਅਸੇ ਤੁਜ ਤਵ ਸਰ ਨਿ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਕੋਰੁ ਖਾ ਜਾਵਨ ਪਗ ਬਰੇ ਤਿਹਾਰੇ ਤਨ ਕੇ ਤਮ ਸੰਕੜ ਸਬ ਧਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ 타ਕੇ ਕਾਲ ਨਿਕਟ ਨਿ ਆਏ ਹੈ ਪ੍ਰਚਾ ਹੋਏ 타ਹੇ ਸਭ ਕਾਲਾ ਟੋਸਟ ਅਰੇਸਟ ਤ੍ਰੇਤ ਕਾਲਾ ਕਰਪਾ ਦਰਸ਼ਤ ਤਾਨ ਚਾਹ ਨਿਹਰੇ ਹੋ ਤਾਂ ਕਿ ਤਾਪਤ ਨਖਮ ਹੋ ਰਹੇ ਹੋ ਕਰ ਦੇ ਸਿਤ ਗਰਮੋ ਸਭ ਹੋਈ ਦ੍ਰਿਸ਼ਟੀ ਚਾ ਵਚ ਸਕੇ ਨ ਕੋਈ ਇਕ ਪਾਰ ਚੰਦ ਮਸ 12 ਕਾਲ ਫਾਸਤੇ ਤਾਹੀ 12 ਜੈਨਰ ਨਾਮ ਤੇ ਹਰੋ ਕਹਾ ਦਾਰਤ ਡੋਸਟ ਦੋਖ ਤੇ ਰਹਾ ਹਰਗ ਕੇਤ ਮੇ ਸਰਧ ਤਿਹਾਰੀ ਆਪ ਹਾਥ ਦਲੇ ਹੋ ਬਾਰੇ ਸਰਬ ਧਰਮ ਹੋ ਸਹਾਏ ਤੁਸ਼ਟ ਦੋਤਲੇ ਹੋ ਬਚਾਈ ਇਕ ਓੰਕਾਰ ਸ੍ਰੀ ਵਾਹਿਰੂ ਜੀ ਕੀ ਪਾਤਸ਼ਾਹ ਪਾਤ ਸਾਹੀ ਦਸਵੀਂ ਕਬੇ ਬਾਚ ਬੇਨਤੀ ਚੌਪਈ ਅਮ੍ਰਿ ਘਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਸਵ ਚਰਨਨ ਨਮਨ ਰਹਿ ਮਾਰਾ ਆਪਣਾ ਜਾਨ ਗੁਰ ਪ੍ਰਤਪਾਰ ਅਮ੍ਰਿ ਦੂਸਤ ਸਬਾ ਤੁਮ ਕਾਵ ਹੋ ਆਪ ਹਾਥ ਦੇ ਮਿਹ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਖ ਸਬੈ ਕਰਤਾਰਾ ਮੌਰਤਾਂ ਦੇ ਜਿਕਰ ਤਗਰੀਏ ਸਭ ਬੈਰਨ ਕੋ ਆਜ ਸੰਗਰੀਏ ਪੂਰਨ ਹੋਏ ਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਕਮ ਹੈ ਛਾੜ ਕੋਈ ਅਵਰ ਨਾ ਤੇ ਆਉ ਜੋਬਰ ਚਾਹੋ ਸੁਤਮ ਤੇ ਪਾਉ ਸੇਵਕ ਸੇਖ ਹਮਾਰੇ ਤਰ ਹੈ ਚੋਨ ਚੋਨੋ ਸਤਰ ਹਮਾਰੇ ਮਾਰੀ ਹੈ ਸਾਥ ਹਾਥ ਦੇ ਮੁਝੇ ਅਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੀਤੂ ਜੂ ਕਰੇ ਹੋ ਰਚਾ ਕਰਾ ਖਲੇ ਹੋ ਮਹਿ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਬ੍ਰਿ ਚਤਰ ਤਸਕੰਤਾ ਕਾਲ ਪਾਏ ਬ੍ਰਹਮਾ ਪਵਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ ਸਹ ਸਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸਵ ਕੀਓ ਬੇਦਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੀਪ ਤੇਤ ਜਿਚ ਨੂੰ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗਰੂ ਸਮਝਿਹੁ ਹਮਾਰਾ ਨਮਸਕਾਰਤਿ ਸੇ ਕਹ ਮਾਰੇ ਸਕਲ ਭਜਾਇਨ ਆਪ ਸਵਾਰੇ ਜਵ ਕਨ ਕੋ ਸਵਗੁਨ ਸੁਖਤੀਓ ਸਤਰਨ ਕੋ ਬਲ ਮੋਬਦ ਕੀਓ ਕਰ ਗੜਕੇ ਅੰਦਰ ਕੇ ਜਾਣਤ ਭਲੇ ਬੁਰੇ ਕੀ ਵੀਰ ਬਚਾਨਤ ਕੇਟੇ ਤੇ ਕੋਚਰ ਅਸਤੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਗੜ ਗੜ ਕੇ ਬੜ ਬੜ ਕੇ ਜਾਣੈ ਜਬ ਉਦ ਕਰਕ ਕਰਾ ਕਰ ਤਾਰ ਅਵਰ ਚਾਤਰ ਤਤਬ ਤੇ ਹੀ ਅਪਾਰਾ ਜਬ ਆ ਕਰਕ ਕਰਤ ਹੋ ਕਬ ਹੂੰ ਤੋ ਮੈਂ ਮਿਲਤ ਤੇ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਨੇ ਬੋਝ ਉਚਾਰੈ ਤਮੋਸਭੀ ਤੇ ਰਹੈ ਤਨਰਾਲਮ ਜਾਨਤ ਭੇਦ ਭੇਦ ਅਰ ਆਲਮ ਨਰਨਕਾਰ ਨਰਭਕਾਰ ਨਰਨੰਬ ਆਦ ਅਨੀਲ ਅਨਾਤ ਅਸੰਭ ਤਾਕਾ ਨੂਡ ਉਚਾਰਤ ਭੇਦ ਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਕ ਕੋ ਕਿਰਪਾ ਹਨ ਹਨੂਮਾਨ ਤ ਮਹਾ ਨੂਡ ਕਸ਼ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਗਾ ਚੀਨਤ ਨ ਤੇ ਭੇਵ ਆਪ ਆਪਣੀ ਬੁਧ ਹੈ ਚੇਤੇ ਪ੍ਰਨਤ ਭਿੰਨ ਪਿੰਨ ਤੁਹੇ ਤੇਤੀ ਤਮਰਾ ਲਖਾ ਨਾ ਜਾਏ ਬਸਾਰਾ ਕਹਿ ਬੇਦਸਾ ਜਪਤਮ ਸੰਸਾਰਾ ਇੱਕੈ ਰੂਪ ਅਨੂਪ ਸਰੂਪਾ ਰੰਗ ਪਿਉ ਰਾਵਨੇ ਪੂਪਾ ਅੰਡਜ ਜੇਰੇ ਕੇ ਸੇਤੇ ਕੀਨੀ ਉਤਪੁਜ ਕਾਨ ਬਾਰ ਰਚ ਦੇਨੀ ਕਹੋ ਹੋ ਰਾਜਾ ਹਵੇ ਬੈਠਾ ਕਹੋ ਸਿੰਬੜ ਪਿਆ ਸੰਗਰੇ ਕੈਕਾ ਸakre ਸ੍ਰੇਸ਼ਟ ਦਿਖਾਈ ਚੰਪਾਵ ਆਤ ਚਗਾਦ ਸਰੂਪ ਸਿਯੰਪਵ

ਰਪਾ ਦ੍ਰਿਸ਼ਤ ਤਨ ਚਾਹੇ ਨਿਹਰੇ ਹੋ ਤਾਂ ਕੇ ਤਾਪਤ ਨਖਮ ਹੋ ਰਹੇ ਹੋ ਕਰ ਦੇ ਸਿਤ ਗਰਮੋ ਸਭ ਹੋਈ ਦ੍ਰਿਸ਼ਟੀ ਚਾ ਵਚ ਸਕੈ ਨ ਕੋਈ ਇਕ ਪਾਰਿ ਜੰਤ ਮੈਸ ਪਾਰਾ ਕਾਲ ਪਾਸਤੇ ਤਾਹੀ ਉਬਾਰਾ ਜੰਤਰ ਨਾਮ ਤੇ ਹਰੋ ਕਹਾ ਦਾਰਤ ਡੋਸ਼ਤ ਤੋਗ ਤੇ ਰਹਾ ਹਰਗ ਕੇਤਮੇ ਸਰਧ ਤਿਹਾਰੇ ਆਪ ਹਾਥ ਦਲ ਹੋ ਉਬਾਰੀ ਸਰਬ ਧਰਮ ਹੋ ਸਹਾਇਏ ਵਿਵਸਤ ਦੋ ਤੇਲ ਹੋ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਪਾਤਸ਼ਾਹੀ ਦਸਵੀਂ ਕਬੇ ਬਾਚ ਬੇਨਤੀ ਚੌਪਈ ਅਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਸਵ ਚਰਨ ਨਨ ਮੰਨ ਰਹੇ ਮਾਰਾ ਆਪਣਾ ਜਾਨ ਨਗਰ ਉਪਰਤ ਪਾਰਾ ਅਮਰੇ ਦੁਸ਼ਟ ਸਭ ਤੁਮ ਕਾਵਹੁ ਆਪ ਹਾਥ ਦੇ ਮਿਹ ਬਚਾਵਹੁ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਖ ਸਭ ਕਰਤਾਰਾ ਮੌਰਾ ਚਾਂਦ ਜਿਕਰ ਤਗਰੀਏ ਸਭ ਬੈਰਨ ਕੋ ਆਜ ਸੰਘਰੀਏ ਪੂਰਨ ਹੋਏ ਮਾਰੀ ਆਸਾ ਤੋਰ ਪੈਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਤਿ ਆਉ ਜੋਬਰ ਚਾਹੋ ਸੁਤਮਤੇ ਪਾਉ ਸੇਵਕ ਸੇਖ ਹਮਾਰੇ ਤਰਹਿ ਚੋਂ ਚੋਂ ਨੋ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਝੇ ਅਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੀਤੂ ਜੁ ਕਰੇ ਹੋ ਰਚਾ ਕਰਾ ਖਲੇ ਹੋ ਮਹਿ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਬਰੀ ਚਤਰ ਤਸਕੰਤਾ ਕਾਲ ਪਾਏ ਬ੍ਰਹਮਾ ਪਵਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ ਆਸਿਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਵ ਕੀਓ ਬੇਦਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਨ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੀਪ ਤੇਤ ਜਿਚਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗਰੂ ਸਮਝਿ ਹੂ ਹਮਾਰਾ ਨਮਸਕਾਰ ਚ ਸੇ ਕਹ ਮਾਰੇ ਸਕਲ ਪ੍ਰਜਾਇਨ ਆਪ ਸਵਾਰੇ ਜਵ ਕਨ ਕੋ ਸਵਗੁਨ ਸੁਖ ਤਿਓ ਸਤਰਨ ਕੋ ਬਲ ਮੋਬਦ ਕੀਓ ਕਰ ਗੜ ਕੇ ਅੰਦਰ ਕੇ ਜਾਣਤ ਭਲੇ ਬੁਰੇ ਕੀ ਵੀਰ ਪਛਾਨਤ ते कोचर असतूला सब पार कर दृष्ट कर भूला संतन दुख पाए ते दुखी सुख पाए साधन के सुखी एक एक की पीर पछाने गड़गड़ गे बड़बड़ गे जाने जब उद कर तारा जब कर तारा तो भर जातर तब दे अपारा जब आ कर कर हो कब हूँ तो मैं मिलत दे तर सब हूँ जेते बदन श्रेष्ठ सब तारे आप अपनी बोझ उचारे ਤਮਸਭੀ ਤੇ ਰਹੈ ਤੰਦਰਾਲਮ ਜਾਨਤ ਭੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੀਲ ਅਨਾਤ ਅਸੰਭ ਤਾਕਾ ਨੂਡ ਉਚਾਰਤ ਭੇਦ ਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਕ ਕੋ ਕਿਰਪਾ ਹਨ ਹਨੂਮਾਨ ਤ ਮਹਾ ਨੂਡ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰਗਾ ਜੀ ਨਤ ਨੇ ਭੇਵ ਆਪ ਆਪਣੀ ਬੁਧ ਹੈ ਚੇਤੇ ਪਰੰਧਤ ਭਿੰਨ ਪਿੰਨ ਤੁਹੇ ਤੇਤੀ ਤਮਰਾ ਲਖਾ ਨਾ ਜਾਏ ਬਸਾਰਾ ਕਹਿ ਬਿਦਸਾ ਜਪਤੁ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਗ ਪਿਉ ਰਾਵਨੇ ਪੂਪਾ ਅੰਡਜ ਜੇਰਿ ਕੇ ਸੇਤੇ ਜੀਨੀ ਉਤਪੁਜ ਕਾਨ ਬਹਾਰ ਰਚਿ ਦਿਨੀ ਕਹੋ ਹੋ ਰਾਜਾ ਹਵੇ ਬੈਠਾ ਕਹੋ ਸਿੰਬੜ ਪਿਆਸੰਗਰੇ ਠਾ ਸakre ਸ੍ਰਿਸ਼ਟ ਦਿਖਾਈ ਚੰਪਾਵ ਆਤ ਚਗਾਦ ਸਰੂਪ ਸਿਯੰਪਵ ਅਬਰਚਾ ਮਰੀ ਤਮਕਰ ਸੇ ਕੋ ਪਾਰ ਅਸਿਕ ਸੰਗਰੋ ਦੁਸ਼ਟ ਜੀਤੇ ਅਟਵਤ ਉਤਪਾਤਾ ਸਕਲਮਲੇਸ਼ ਕਰੋ ਰਨ ਘਾਤਾ ਜੇ ਅਸੇ ਤੁਜ ਤਵ ਸਰਨੇ ਪ੍ਰੇਤਨ ਕੇ ਦੁਸ਼ਟ ਦੁਗਤ ਹਵੇ ਮਰੇ ਕੋਰਥਾ ਜਾਵਨ ਪਗ ਬਰੇ ਤਿਹਾਰੇ ਤਨ ਕੇ ਤਮ ਸੰਕਟ ਸਬ ਧਾਰੇ ਜੋ ਕਲ ਕੋ ਇਕ ਬਾਰਤੇ ਆਏ ਹੈ ਤਾਂ ਕੇ ਕਾਲ ਨਿਕਟ ਨੇ ਆਏ ਹੈ ਰਚਾ ਹੋਏ ਤਾਹੇ ਸਭ ਕਾਲਾ ਟੋਸਟ ਅਰੇਸਟ ਤ੍ਰੇਤ ਕਾਲਾ ਕਰਪਾ ਦਰਸ਼ਤ ਤਾਨ ਚਾਹੇ ਨੇਹਰੇ ਹੋ ਤਾਂ ਕਿ ਤਾਪਤ ਨਕਮ ਹੋ ਰਹੋ ਕਰ ਦੇ ਸਿਤਕਰ ਮੁਸਬ ਹੋਈ ਦ੍ਰਿਸ਼ਟੀ ਚਾ ਵਚੈ ਸਕੈ ਨ ਕੋਈ ਇਕ ਪਾਰੇ ਚੰਦ ਮਸ 12 ਹਾਲ ਪਾਸਤੇ ਤਾਹੇ 12 ਜੰਤਰ ਨਾਮ ਤੇ ਹਰੋ ਕਹਾ ਦਾਰਤ ਡੋਸਟ ਤੋਖ ਤੇ ਰਹਾ ਹਰਗ ਕੇਤ ਮੇ ਸਰਦ ਤਿਹਾਰੀ ਆਪ ਹਾਥ ਦਲੇ ਹੋ ਬਾਰੇ ਸਰਬ ਧਰਮ ਹੋ ਸਹਾਇੇ ਵਿਵਸਥ ਦੋਤਲੇ ਹੋ ਬਚਾਈ